ਸੋ ਬੁਲੇਟਿਨ ਦਾ ਆਗਾਜ਼ ਕਰਦੇ ਹਾਂ, ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਮਾਝਾ ਖੇਤਰ ਦੀਆਂ ਖਬਰਾਂ ਤੇ। ਤਰਨਤਾਰਨ ਕੋਆਪਰੇਟਿਵ ਬੈਂਕ ਵਿੱਚ 246 ਕਿਸਾਨਾਂ ਦੇ ਖਾਤਿਆਂ ਵਿੱਚੋਂ 2.5 ਕਰੋੜ ਰੁਪਏ ਦੇ ਹੇਰ-ਫੇਰ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕੋਆਪਰੇਟਿਵ ਬੈਂਕ ਦੀ ਬ੍ਰਾਂਚ ਅੱਡਾ ਦੋਬੁਰਜੀ ਦੇ ਬਾਹਰ ਅਣਮਿੱਥੇ ਸਮੇਂ ਲਈ ਧਰਨਾ ਲਗਾ ਦਿੱਤਾ ਗਿਆ। ਇਸ ਮੌਕੇ ਕਿਸਾਨਾਂ ਵੱਲੋਂ ਬੈਂਕ ਅਧਿਕਾਰੀਆਂ ਦੇ ਖਿਲਾਫ ਤਿੱਖੀ ਨਾਅਰੇਬਾਜ਼ੀ ਕਰਕੇ ਕਿਸਾਨਾਂ ਦੇ ਪੈਸੇ ਦਾ ਗਬਨ ਕਰਨ ਵਾਲੇ ਅਧਿਕਾਰੀਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹ ਕਈ ਵਾਰ ਬੈਂਕ ਅਧਿਕਾਰੀ ਨਾਲ ਮਿਲ ਚੁੱਕੇ ਨੇ, ਪਰ ਕੋਈ ਹੱਲ ਨਹੀਂ ਹੋਇਆ, ਜਿਸ ਕਰਕੇ ਉਹਨਾਂ ਨੂੰ ਧਰਨਾ ਲਗਾਉਣ ਲਈ ਮਜਬੂਰ ਹੋਣਾ ਪਿਆ। ਉਧਰ ਇਸ ਮਾਮਲੇ ਸੰਬੰਧੀ ਬੈਂਕ ਦੇ ਉੱਚ ਅਧਿਕਾਰੀ ਨੇ ਦੱਸਿਆ ਹੈ ਕਿ ਜਾਂਚ ਚੱਲ ਰਹੀ ਹੈ, ਜੋ ਕਸੂਰਵਾਰ ਪਾਇਆ ਗਿਆ ਉਸ ਉੱਪਰ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਏਗੀ।
ਉਦਣ ਪੈਸਿਆਂ ਦੀ ਲੋੜ ਸੀ, ਕਿਸਾਨ ਨੂੰ ਪੈਸੇ ਕਢਵਾਉਣ ਆਇਆ, ਉਹਦੇ ਕਿਸਾਨ ਦੇ 1.5 ਲੱਖ ਰੁਪਈਆ ਖਾਤੇ 'ਚ ਜਿਹੜਾ ਸੀ ਉਹਦੇ ਕੋਲੋਂ ਆਂਦੇ ਸੀ ਤੂੰ ਭਰਾਈ ਕਰਕੇ ਦੇ, ਤੈਨੂੰ 6500 ਕਿੱਥੋਂ ਦੇ ਦਈਏ। ਮਤਲਬ ਉਹ ਆਂਦਾ ਸੀ ਮੈਂ ਪੈਸੇ ਲੈ ਕੇ ਵਰਤੇ ਨਹੀਂ ਆ ਤੇ ਮੈਂ ਤੁਹਾਨੂੰ ਕਿੱਥੋਂ ਦੇਵਾਂ। ਉਹ ਫਿਰ ਕਢਵਾਉਂਦਿਆਂ ਕਢਵਾਉਂਦਿਆਂ ਜੀ ਦੂਜੇ ਕਿਸਾਨਾਂ ਨੇ ਵੀ ਜਿਹੜੀਆਂ ਸਟੇਟਮੈਂਟਾਂ ਕਢਾਈਆਂ, ਕਿਸੇ ਦਾ 2 ਲੱਖ ਤੇ ਕਿਸੇ ਦਾ 2.5 ਲੱਖ, ਤੇ ਇਸ ਤਰ੍ਹਾਂ ਕਰਕੇ ਨਾ 2.5 ਕਰੋੜ ਰੁਪਈਆ ਜਿਹੜਾ ਵਾ ਇਹ ਉੱਪਰੋਂ ਲੈ ਕੇ ਤੇ ਥੱਲਿਓਂ ਤੱਕ ਸਾਰਾ ਹੀ ਪ੍ਰਸ਼ਾਸਨ ਇਹਨਾਂ ਦਾ ਮਿਲਿਆ ਹੋਇਆ ਵਾ।
ਕਿਸਾਨ ਲਗਭਗ 246 ਕਿਸਾਨ ਆ ਜਿਨ੍ਹਾਂ ਧੋਖਾ ਇਕੱਲੇ ਗੋਲੜ ਦੇ ਨਾਲ ਹੋ ਗਿਆ। ਰਾਤ ਦਿਨ ਦਾ ਸਾਡਾ ਧਰਨਾ, ਰਾਤ ਦਿਨ ਹੀ ਧਰਨਾ ਚਲਾਵਾਂਗੇ। ਇਹਦੇ ਵਿੱਚ ਜਿੰਨਾ ਚਿਰ ਸਾਡੇ ਕਿਸਾਨਾਂ ਦੀ ਭਰਪਾਈ ਨਹੀਂ ਹੁੰਦੀ, ਓਨਾ ਚਿਰ ਇਹ ਧਰਨਾ ਲੱਗਾ ਰਹਿਣਾ।
ਇਸ ਤਰ੍ਹਾਂ ਵੀ ਏਆਰ ਸਾਹਿਬ ਨੂੰ ਕਿਹਾ ਵੀ ਇੱਥੇ ਜਿਹੜੀ ਬਣਦੀ ਇਨਕੁਆਇਰੀ ਆ, ਹਨਾ, ਕਿਉਂਕਿ ਇਹ ਸੁਸਾਇਟੀ ਲੈਵਲ ਤੇ ਫਰਾਡ ਆ, ਗੋਲਵਰਡ ਸੁਸਾਇਟੀ ਦਾ ਫਰਾਡ ਆ, ਤੇ ਏਆਰ ਸਾਹਿਬ ਨੂੰ ਕਿਹਾ ਵੀ ਜਲਦੀ ਜਿੰਨੀ ਹੋ ਸਕੇ ਇੱਥੇ ਇਨਕੁਆਇਰੀ ਕਰਾ ਕੇ ਤੇ ਇਹਨੂੰ ਨਿਬੇੜਿਆ ਜਾਵੇ।